ਮਸੂਾਰੇ ਪੰਜਾਬ ਦੇ ਕਿਸਾਨ ਵੀਰਾਂ ਦੇ ਨਾਲ ਇਹ ਗੱਲ ਸਾਂਝੀ ਕਰਦਾ ਹੋਇਆ ਖੁਸ਼ੀ ਮਹਿਸੂਸ ਕਰ ਰਿਹਾ ਕਿ ਪੰਜਾਬ ਦੇ ਅੰਦਰ ਕਣਕ ਦੀ ਖਰੀਦ ਦਾ ਸੀਜ਼ਨ 1 ਅਪ੍ਰੈਲ ਤੋਂ ਸ਼ੁਰੂ ਹੋਣਾ ਔਰ ਇਸ ਸੀਜ਼ਨ ਦੇ ਉੱਤੇ ਬਹੁਤ ਸਾਰੀਆਂ ਉਮੀਦਾਂ ਜਿੱਥੇ ਪੰਜਾਬ ਦੇ ਕਿਸਾਨਾਂ ਨੂੰ ਆ ਪੰਜਾਬ ਦੇ ਮਜ਼ਦੂਰਾਂ ਨੂੰ ਆ ਉਹਦੇ ਨਾਲ ਦੀ ਨਾਲ ਜਿਹੜੇ ਸਾਡੇ ਆੜਤੀ ਨੇ ਸਾਡੇ ਮਿਲਰਸ ਨੇ ਉਹ ਵੀ ਇਸ ਸੀਜ਼ਨ ਦੇ ਅੰਦਰ ਆਪਣੀ ਵੱਡਮੁੱਲੀ ਭੂਮਿਕਾ ਨਿਭਾਦਾ ਕਰਦੇ ਆ। ਸੋ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਰਿਹਾ ਕਿ ਪੰਜਾਬ ਦੇ ਅੰਦਰ ਜਿਹੜੀ 1 April ਤੋਂ ਕਣਕ ਦੀ ਖਰੀਦ ਦਾ ਸੀਜ਼ਨ ਸ਼ੁਰੂ ਹੋਣਾ ਉਹਦੇ ਲਈ ਸਾਰੇ ਪ੍ਰਬੰਧ ਜਿਹੜੇ ਆ ਮੁਕੰਮਲ ਕਰ ਲਏ ਗਏ ਆ। ਸਾਡੇ ਕੋਲ 28894 ਕਰੋੜ ਰੁਪਏ ਦੀ CCL ਕੈਸ਼ ਕ੍ਰੈਡਿਟ ਲਿਮਿਟ ਜਿਹੜੀ ਆ ਉਹ ਪਹੁੰਚ ਚੁੱਕੀ ਆ ਭਾਰਤ ਸਰਕਾਰ ਵੱਲੋਂ RBI ਵੱਲੋਂ। ਸੋ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹ ਪੈਸੇ ਦੀ ਦਿੱਕਤ ਪੰਜਾਬ ਦੇ ਕਿਸਾਨ ਉਹਨਾਂ ਪਹਿਲਾਂ ਆਈ ਹੈ ਨਾ ਇਸ ਵਾਰ ਆਉਗੀ 28894 ਕਰੋੜ ਰੁਪਏ ਦੀ ਜਿਹੜੀ ਸੀਸੀਐਲ ਉਹ ਸਾਨੂੰ ਜਿਹੜੀ ਇਹ ਪਹੁੰਚ ਚੁੱਕੀ ਹੈ ਪੰਜਾਬ ਸਰਕਾਰ ਦੇ ਕੋਲ ਤੇ ਨਾਲ ਦੀ ਨਾਲ ਜਿਹੜਾ ਮੰਡੀਆਂ ਦੇ ਅੰਦਰ ਬਾਰਦਾ ਨਾਲ ਲੜਿੰਦਾ ਬਾਰਦਾ ਨਾਲ ਦਾ ਮੁਕੰਮਲ ਪ੍ਰਬੰਧ ਜਿਹੜੇ ਆ 100% ਪ੍ਰਬੰਧ ਜਿਹੜੇ ਆ ਬਾਰਦਾ ਨਾਲ ਦੇ ਉਹ ਅਸੀਂ ਕਰ ਲਿਆ ਸਾਡੇ ਕੋਲ ਪਿਆ ਬਲਕਿ ਉਹਨੂੰ ਅਸੀਂ ਸਬੰਧਤ ਖਰੀਦ ਕੇਂਦਰਾਂ ਦੇ ਨਾਲ ਨਾਲ ਜਿੱਥੇ ਵੀ ਉਹ ਠੁਕਬੀ ਥਾਂ ਅਸੀਂ ਤੈਅ ਕੀਤੀ ਹੁੰਦੀ ਆ ਉਥੇ ਵਾਰਦਾਨਾ ਜਿਹੜਾ ਪਹੁੰਚਾ ਦਿੱਤਾ ਗਿਆ ਸੋ ਇਸ ਤੋਂ ਇਲਾਵਾ 1864 ਮੰਡੀਆਂ ਸਾਡੇ ਖਰੀਦ ਕੇਂਦਰ ਦੇ ਦਰੂਜ ਜਿਨ੍ਹਾਂ ਨੇ ਵਰਕਿੰਗ ਚ ਰਹਿਣਾ ਦੇ ਦਿਨਾਂ ਦੇ ਦੌਰਾਨ ਉਥੇ ਵੀ ਪੂਰੀ ਤਿਆਰੀ ਹੈ 1864 ਮੰਡੀਆਂ ਪੂਰੀ ਤਰ੍ਹਾਂ ਤਿਆਰ ਨੇ ਜੋ ਲਗਭਗ 8 ਲੱਖ ਕਿਸਾਨ ਜਿਹੜਾ ਪੰਜਾਬ ਦਾ ਜਿਨੇ ਆਪਣੀ ਫਸਲ ਲੈ ਕੇ ਮੰਡੀਆਂ ਚ ਆਣਾ ਉਦੇ ਲਈ ਉਥੇ ਮੰਡੀ ਦੇ ਅੰਦਰ ਜਿੰਨੀ ਵੀ ਲੋੜੀਂਦੀ ਵਿਵਸਥਾ ਹੈ ਤੇ ਪਾਣੀ ਪੀਣ ਦਾ ਸਵਾਲ ਆ ਚਾਹੇ ਕੋਈ ਮੈਡੀਕਲ ਫੈਸਿਲਿਟੀ ਦਾ ਸਵਾਲ ਆ ਉਹ ਸਾਰੇ ਬੰਦੋਬਸਤ ਜਿਹੜੇ ਅਸੀਂ ਪੰਜਾਬ ਸਰਕਾਰ ਵੱਲੋਂ ਵਿਭਾਗ ਫੂਡ ਸਪਲਾਈ ਵੱਲੋਂ ਕਰ ਦਿੰਦੇ ਆ ਸੋ ਇਸ ਤੋਂ ਇਲਾਵਾ 700 ਮੰਡੀਆਂ ਜਿਹੜੀਆਂ ਕੱਚੀਆਂ ਮੰਡੀਆਂ ਨੇ ਆਰਜੀ ਮੰਡੀਆਂ ਜਿਨ੍ਹਾਂ ਨੂੰ ਲੋੜ ਪੈਣ ਦੇ ਉੱਤੇ ਕਿਤੇ ਗਲਟ ਆ ਜਾਵੇ ਤਾਂ ਉਹ ਵੀ ਅਸੀਂ ਲਗਭਗ ਸਾਰੀਆਂ ਤਿਆਰ ਕਰ ਲੀਆਂ ਨੇ ਸੋ ਮੈਂ ਪੰਜਾਬ ਦੇ ਕਿਸਾਨ ਵੀਰਾਂ ਨੂੰ ਜਾ ਜਿੱਥੇ ਮੁਬਾਰਕਬਾਦ ਦੇ ਰਿਹਾ ਉਹਨਾਂ ਦੀ ਫਸਲ ਤਿਆਰ ਹੈ ਉਹ ਇਸ ਫਸਲ ਦੇ ਨਾਲ ਉਹਨਾਂ ਦੇ ਜੀਵਨ ਦੇ ਸਾਰੇ ਮਸਲੇ ਜੁੜੇ ਆ ਸੋ ਨਾਲ ਦੇ ਨਾਲ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਨਾ ਕਿ ਅਸੀਂ ਤੁਹਾਡੀ ਆਮਦ ਦਾ ਇੰਤਜ਼ਾਰ ਕਰਦੇ ਆ ਔਰ ਜਿਸ ਤਰ੍ਹਾਂ ਮਾਨਜੁਗ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਰਜੀ ਦਾ ਸੰਦੇਸ਼ ਹੈ ਕਿ 24 ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੀ ਖਰੀਦੀ ਹੋਈ ਫਸਲ ਦਾ ਜਿਹੜਾ ਉਹ ਪੈਸਾ ਜਿਹੜੀ ਬਣਦੀ ਉਹਦੀ ਐਮਐਸਪੀ ਉਹਦੇ ਮੁਤਾਬਕ ਉਹਨਾਂ ਦੇ ਖਾਤਿਆਂ 'ਚ ਪਾ ਦਿੱਤਾ ਜਾਵੇਗਾ ਸੋ ਨਾਲ ਦੀ ਨਾਲ ਅਸੀਂ ਪੰਜਾਬ ਦੇ ਅੰਦਰ ਚੇਅਰਮੈਨ ਬਿਜਲੀ ਬੋਰਡ ਨੂੰ ਵੀ ਮਤਲਬ ਚਿੱਠੀਆਂ ਲਿਖ ਦਿੱਤੀਆਂ ਨੇ ਡੀਜੀਪੀ ਪੰਜਾਬ ਨੂੰ ਵੀ ਲਾਡ ਆਂਡ ਆਰਡਰ ਦੀ ਸਿੱਧੀ ਪੰਜਾਬ ਦੇ ਕਿਸਾਨ ਦਾ ਅਨਾਜ ਪੰਜਾਬ ਦੀਆਂ ਮੰਡੀਆਂ 'ਚ ਵਿਕੇ ਕੋਈ ਬਾਹਰੋਂ ਮੂਵਮੈਂਟ ਨਾ ਹੋਵੇ ਸਾਰੇ ਡਿਊਟੀ ਕਮਿਸ਼ਨਰਜ਼ ਨੂੰ ਇਹ ਮੈਸੇਜ ਲਾ ਦਿੱਤਾ ਗਿਆ ਚਿੱਠੀਆਂ ਦੇ ਰੂਪ ਦੇ ਵਿੱਚ ਸੋ ਅਸੀਂ ਪੂਰੀ ਤਿਆਰੀ ਦੇ ਵਿੱਚ ਆ ਸੋ ਫਿਰ ਦੁਬਾਰਾ ਤੁਹਾਨੂੰ ਸਭ ਨੂੰ ਜੀ ਆਇਆਂ ਨੂੰ ਮੈਂ ਕਿਸਾਨ ਵੀਰਾਂ ਨੂੰ ਜਰੂਰ ਚੇਚੇ ਦੌਰ ਤੇ ਕਹਾਂਗਾ ਕਿ ਕਿਸੇ ਵੀ ਤਰ੍ਹਾਂ ਦੀ ਕੋ ਮਨ ਦੇ ਅੰਦਰ ਜਿਹੜਾ ਤੋਖਲਾ ਨਾ ਰੱਖਿਆ ਜਾਵੇ ਤੁਹਾਡੀ ਪਾਲੀ ਹੋਈ ਫਸਲ ਦਾ ਕੱਲਾ ਕੱਲਾ ਦਾਣਾ ਪੰਜਾਬ ਦੀਆਂ ਮੰਡੀਆਂ ਚ ਚੁੱਕਾਂਗੇ ਮਾਨਯੋਗ ਮੁੱਖ ਮੰਤਰੀ ਜੀ ਦਾ ਇਹ ਆਦੇਸ਼ ਵੀ ਹੈ ਛੁ ਅਸੀਂ ਉਸ ਦੇਸ਼ ਦੀ ਪਾਲਣਾ ਦੇ ਲਈ ਸਾਰਾ ਜਿਹੜਾ ਸਾਡਾ ਅਮਲਾ ਫੈਲਾਇਆ ਸਾਰਾ ਸਾਡਾ ਜਿਹੜਾ ਮੈਕੈਨਿਜ਼ਮ ਹੈ ਉਹ ਪੂਰੀ ਤਰ੍ਹਾਂ ਤਿਆਰ ਹੈਗਾ ਆ ਤੁਹਾਨੂੰ ਜੀ ਆਇਆਂ ਨੂੰ ਇਸ ਸੀਜ਼ਨ ਅਹ ਭੀੜ ਦੀ ਪ੍ਰਕਿਰਮਤ ਨਾਲ ਜੁੜੇ ਸਾਰੀਆਂ ਫੈਕਲਟੀਆਂ ਦੇ ਲਈ ਚੰਗਾ ਰਹੇ ਇਹ ਮੇਰੀਆਂ ਦੁਆਵਾਂ ਮੇਰੀਆਂ ਉਮੀਦਾਂ ਨੇ ਧੰਨਵਾਦ ਸਾਰਿਆਂ ਨੂੰ ਇਸ ਸੀਜ਼ਨ ਨੂੰ ਲੈ ਕੇ ਅਸੀਂ ਸਾਰੇ ਪ੍ਰਵਾਂਜ ਜਿਹੜੇ ਆ ਤੁਹਾਡੇ ਨੇ ਮੁਕੰਮਲ ਕਰ ਲਏ